ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆੜਤੀ ਐਸੋਸੀਏਸ਼ਨ ਧਾਰੀਵਾਲ ਦੇ ਸਕੱਤਰ ਰੂਪ ਸਿੰਘ ਜਫ਼ਰਵਾਲ ਦੇ ਨੌਜਵਾਨ ਪੁੱਤਰ ਮਨਜਿੰਦਰ ਸਿੰਘ ਦੀ ਬੇਵਕਤ ਦੀ ਮੌਤ ਕਾਰਨ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਜੀ ਦੇ ਦੀਵਾਨ ਹਾਲ ਵਿੱਚ ਵਿਰਾਗਮਈ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ, ਜਿਸ ਦੌਰਾਨ ਸਾਬਕਾ ਕੈਬਨਿਟ ਮੰਤਰੀ ਸੁੱਚਾ ਸਿੰਘ ਲੰਗਾਹ, ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ chairman advocate Jagroop Singh Sekhwan, SGPC member Gurinderpal Singh Gora, advocate Santokh Singh, Jasbir Singh Zafarwal, Balwinder Singh Zafarwal, SGPC member Jasbir Kaur Zafarwal, manager Ranjit Singh Kalyanpur ਸਮੇਤ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂਆਂ, ਆੜ੍ਹਤੀਆਂ, ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਨੇ ਭਰੇ ਮਨ ਅਤੇ ਅੱਥਰੂਆਂ ਨਾਲ ਵਿਸਰੀ ਹੋਈ ਰੂਹ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕੀਤੀ ਕਿ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗੁਰੂ ਮਹਾਰਾਜ ਕਹਿੰਦੇ, ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਝਾਈਐ। ਫਿਰ ਹਜ਼ੂਰ ਕਹਿੰਦੇ, ਕਰਨਾ ਕੀ ਹੈ? ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ। ਜੇ ਪਤਾ ਨਾ ਮਰ ਜਾਣਾ, ਦੁਬਾਰਾ ਨਹੀਂ ਆਉਣਾ, ਤੇ ਸਾਰੇ ਮਾੜੇ ਕੰਮ ਛੱਡ ਕੇ ਉਹ ਕਰਮ ਕਰਨੇ ਚਾਹੀਦੇ ਆ। ਅੱਗੇ ਜਾਂਦਾ ਸੀ ਨਾ, ਪ੍ਰਿੰਸੀਪਲ ਸਤਬੀਰ ਸਿੰਘ ਜੀ ਹੁਣਾਂ ਦੀ ਇੱਕ ਕਿਤਾਬ ਹੈ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਇਸ ਸਾਖੀ ਦਾ, ਇਹਦੇ ਇਤਿਹਾਸ ਦਾ, ਹਸਨ ਬਸਰੀ ਦੇ। ਕਹਿੰਦੇ ਇੱਕ ਦਿਨ ਲੰਘਦਾ ਪਿਆ, ਜਿੱਥੋਂ ਦੀ ਲੰਘ ਕੇ ਜਾਂਦਾ ਸੀ ਨਾ ਬਾਜ਼ਾਰ, ਰਸਤੇ ਵਿੱਚ ਰਾਜੇ ਦਾ ਘਰ ਆਉਂਦਾ ਸੀ, ਰਾਜੇ ਦਾ ਮਹਿਲ ਆਉਂਦਾ ਸੀ। ਤੇ ਆਮ ਤੌਰ ਤੇ ਉੱਥੇ ਸਿਕਿਉਰਿਟੀ ਵਾਲੇ, ਫੌਜ ਵਾਲੇ, ਵੱਡੇ ਵੱਡੇ ਅਫਸਰ ਦਰਵਾਜ਼ੇ ਤੇ ਖੜੇ ਹੁੰਦੇ ਸੀ ਦੋ ਚਾਰ। ਤੇ ਆਮ ਲੋਕਾਂ ਨੂੰ ਉਸ ਮਹਿਲ ਦੇ ਨੇੜੇ ਜਾਣ ਦੀ ਕੋਈ ਬਹੁਤੀ ਇਜਾਜ਼ਤ ਨਹੀਂ ਸੀ। ਆਮ ਤੌਰ ਤੇ ਉੱਥੇ ਸੰਨਾਟਾ ਹੁੰਦਾ, ਦੋ ਚਾਰ ਬੰਦੇ ਹੁੰਦੇ। ਹਸਨ ਬਸਰੀ ਲੰਘਦਾ ਗਿਆ, ਇੱਕ ਮਹੀਨਾ, 2 ਮਹੀਨੇ, 2 ਮਹੀਨੇ, 2-4 ਸਾਲ ਜਦੋਂ ਲੰਘਦਾ ਗਿਆ, ਉਹ ਪਹਿਰਾ ਦੇਣ ਵਾਲੇ ਸਿਪਾਹੀ ਜਿਹੜੇ ਉਹਦੇ ਵਾਕਫ ਹੋ ਗਏ। ਰੋਜ਼ ਦੁਆ ਸਲਾਮ ਕਰਦਿਆਂ ਜਾਣਾ, ਦੁਆ ਸਲਾਮ ਕਰਦਿਆਂ ਵਾਪਸ ਆ ਜਾਣਾ। ਇੱਕ ਦਿਨ ਕੀ ਹੋਇਆ, ਹਸਨ ਬਸਰੀ ਆਪਣੇ ਘਰੋਂ ਨਿਕਲਿਆ। ਇਹਨੇ ਵੇਖਿਆ ਜਿੱਥੇ ਰੋਜ਼ ਸਨਾਟਾ ਹੁੰਦਾ ਸੀ ਨਾ ਮਹਿਲ ਦੇ ਬਾਹਰ।
ਇਹ ਆਪੇ ਹੁਕਮ ਕਮਾਏ ਘੱਲੇ ਆਵੇ ਨਾਨਕਾ ਸੰਧੇ ਉਠੀ ਜਾਏ। ਜੀਵ ਉਸ ਮਾਲਕ ਦਾ ਭੇਜਿਆ ਧਰਤੀ ਤੇ ਆਉਂਦਾ ਹੈ। ਇੱਕ ਦਿਨ ਬੁਲਾਵਾ ਆ ਜਾਂਦਾ, ਫਿਰ ਇਸ ਧਰਤੀ ਨੂੰ ਛੱਡ ਕੇ ਜਾਣਾ ਪੈਂਦਾ ਹੈ।
ਮਾਲਕ ਨੇ ਜੀਵ ਨੂੰ ਭੇਜਣ ਤੋਂ ਪਹਿਲਾਂ ਮੌਤ ਨਿਸ਼ਚਿਤ ਕੀਤੀ, ਮੱਥੇ ਤੇ ਲਿਖੀ, ਫਿਰ ਜੀਵਨ ਦਿੱਤਾ। ਮਰਨ ਲਿਖਾਏ ਮੰਡਲ ਮੇ ਆਏ। ਇਸ ਸਰੀਰ ਵਿੱਚ ਆਪਣੀ ਜੋਤ ਰੱਖੀ, ਏ ਸਰੀਰਾ ਮੇਰਿਆ ਹਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ। ਕਦੀ ਮਾਲਕ ਨੇ ਸਰੀਰ ਨੂੰ ਸੁਨੇਹਾ ਨਹੀਂ ਭੇਜਿਆ। ਮਾਲਕ ਨੇ ਉਸ ਰੱਖੀ ਹੋਈ ਜੋਤ ਨੂੰ ਜਦੋਂ ਸੁਨੇਹਾ ਭੇਜ ਦਿੰਦਾ, ਫਿਰ ਕੋਈ ਅੱਗੇ ਧਾਸ ਨਹੀਂ, ਫਿਰ ਕੋਈ ਅੱਗੇ ਜ਼ੋਰ ਨਹੀਂ, ਕੋਈ ਫਰਿਆਦ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਆਈ ਆਗਿਆ ਫਿਰ ਹੁਣ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਾਇਆ। ਮੌਤ ਸਾਰਿਆਂ ਨੂੰ ਆਉਣੀ ਹੈ, ਪਤਾ ਨਹੀਂ ਕਦੋਂ ਆਉਣੀ ਹੈ, ਕਿਵੇਂ ਆਉਣੀ ਹੈ, ਕਿੱਥੇ ਆਉਣੀ ਹੈ।
ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਵਕਤ ਮੌਤ ਪਰਿਵਾਰ ਦੀਆਂ ਜੜ੍ਹਾਂ ਹਿਲਾ ਦਿੰਦੀ ਹੈ। ਐਸੇ ਸਦਮੇ ਝੱਲਣੇ ਬੜੇ ਔਖੇ ਨੇ। ਹੌਸਲਾ ਦਿੱਤਾ ਜਾ ਸਕਦਾ ਹੈ, ਪਰ ਜਿੰਨਾ ਚਿਰ ਪਰਮਾਤਮਾ ਹੌਸਲਾ ਨਾ ਦੇਵੇ, ਓਨਾ ਚਿਰ ਹੌਸਲਾ ਨਹੀਂ ਆਉਂਦਾ। ਪਰ ਜਵਾਨੀ ਵਿੱਚ ਚਲੇ ਜਾਣਾ, ਏਡਾ ਵੱਡਾ ਗੈਪ ਪਰਮਾਤਮਾ ਹੀ ਪੂਰਾ ਕਰ ਸਕਦਾ ਹੈ। ਪਰ ਰੱਬ ਦੇ ਰੰਗ ਨੇ, ਉਹਨਾਂ ਰੰਗਾਂ ਨੂੰ ਅਸੀਂ ਨਹੀਂ ਜਾਣ ਸਕਦੇ। ਉਹਨੇ ਕੀ ਕਰਨਾ ਵਾ, ਸਾਨੂੰ ਇਹ ਵੀ ਗਿਆਨ ਨਹੀਂ। ਇਸ ਜਗ੍ਹਾ ਦੇ ਉੱਠਣ ਤੋਂ ਬਾਅਦ ਸਾਡੀ ਵਾਰੀ ਕਿਸ ਦੀ ਆਉਣੀ ਹੈ, ਕੀ ਬਹਾਨਾ ਬਣਨਾ ਹੈ। ਇਸ ਮੌਤ ਦੇ ਹੁਕਮ ਨੇ ਨਾ ਸਾਡੀਆਂ ਜ਼ਿੰਮੇਵਾਰੀਆਂ ਵੇਖਣੀਆਂ ਨੇ, ਨਾ ਸਾਡਾ ਸਮਾਂ ਵੇਖਣਾ ਹੈ। ਇਹ ਇੱਕ ਇਲਾਹੀ ਹੁਕਮ ਹੈ ਜਿਸ ਨੂੰ ਦੁਨੀਆ ਦੀ ਕੋਈ ਵੀ ਸ਼ਖਸੀਅਤ ਅੱਜ ਤੱਕ ਟਾਲ ਨਹੀਂ ਸਕੀ। ਇਹ ਹੁਕਮ ਰੱਬ ਵਰਗੀਆਂ ਸ਼ਖਸੀਅਤਾਂ ਤੇ ਵੀ ਆਏ ਨੇ, ਲੇਕਿਨ ਉਹਨਾਂ ਰੋਕ ਨਹੀਂ ਸਕੇ। ਇੱਕ ਦਿਨ ਮੌਤ ਦੀ ਗਲਵੱਕੜੀ ਥਾਣੀ ਇਸ ਸੰਸਾਰ ਤੋਂ ਚਲੇ ਗਏ। ਅਸੀਂ ਸਾਰੇ ਜਾਣ ਵਾਲੀ ਸਰਾਂ ਵਿੱਚ ਬੈਠੇ ਹਾਂ। ਮੈਨੂੰ ਯਾਦ ਹੈ, ਇੱਕ ਸਾਖੀ ਹੈ, ਧਰਮਰਾਜ ਨੇ ਫਰਿਸ਼ਤਿਆਂ ਨੂੰ ਸੱਦਿਆ ਵੀ ਤੁਸੀਂ ਲੋਕਾਂ ਦੇ ਵਸਦੇ ਰਸਦੇ ਘਰ ਉਜਾੜ ਦਿੰਦੇ ਹੋ, ਕਦੇ ਤੁਹਾਡੇ ਮਨ ਵਿੱਚ ਇੱਛਾ ਪ੍ਰਗਟ ਨਹੀਂ ਹੋਈ ਕਿ ਅੱਜ ਧਰਮਰਾਜ ਦੇ ਹੁਕਮ ਨੂੰ ਟਾਲ ਦਿੱਤਾ ਜਾਵੇ?
ਇੱਕ ਫਰਿਸ਼ਤਾ ਕਹਿੰਦਾ ਜੀ, ਮੇਰੀ ਜ਼ਿੰਦਗੀ ਵਿੱਚ ਦੋ ਵਾਰ ਤੁਸੀਂ ਐਸੇ ਹੁਕਮ ਦਿੱਤੇ, ਮੇਰੇ ਮਨ ਵਿੱਚ ਆਇਆ ਕਿ ਮੈਂ ਬਗਾਵਤ ਕਰ ਜਾਵਾਂ, ਲੇਕਿਨ ਆਖਰੀ ਮੈਨੂੰ ਤੁਹਾਡੇ ਹੁਕਮਾਂ ਦੀ ਪਾਲਣਾ ਕਰਨੀ ਪਈ। ਆਂਦਾ ਵੀ ਉਹ ਕਿਹੜੇ ਦੋ ਵਾਰ ਸੀਗੇ, ਕਿਹੜੇ ਦੋ ਮੌਕੇ ਸੀ? ਆਂਦਾ ਜੀ, ਇੱਕ ਵਾਰੀ ਤੁਸੀਂ ਮੈਨੂੰ ਹੁਕਮ ਦਿੱਤਾ ਸੀ ਕਿ ਇੱਕ ਦਰਿਆ ਦੇ ਵਿੱਚ ਫੱਟਾ ਰੁੜ੍ਹਦਾ ਜਾ ਰਿਹਾ, ਉਸ ਫੱਟੇ ਉੱਤੇ ਇੱਕ ਮਾਂ ਬੱਚੇ ਨੂੰ ਜਨਮ ਦੇ ਰਹੀ ਹੈ, ਤੇ ਜਦੋਂ ਜਨਮ ਦੇ ਦੇਵੇਗੀ, ਉਸ ਮਾਂ ਨੂੰ ਪਾਣੀ ਵਿੱਚ ਡੋਬ ਦੇਣਾ, ਫੱਟੇ ਨੂੰ ਹਲਾਰਾ ਦੇ ਕੇ, ਤੇ ਉਸ ਬੱਚੇ ਦਾ ਫੱਟਾ ਕਿਨਾਰੇ ਵੱਲ ਨੂੰ ਕਰ ਦੇਣਾ। ਆਂਦਾ ਜੀ, ਜਦੋਂ ਮੈਂ ਧਰਤੀ ਤੇ ਗਿਆ, ਮੀਂਹ ਪੈ ਰਿਹਾ ਸੀ, ਕੋਈ ਦੀਵਾ ਨਹੀਂ ਸੀ ਜਗਦਾ ਨਜ਼ਰ ਆਉਂਦਾ, ਤੇ ਏਡਾ ਕਹਿਰਵਾਨ ਹੁਕਮ ਜਿਹੜਾ ਵਾ, ਮੇਰੇ ਮਨ ਵਿੱਚ ਇੱਛਾ ਪ੍ਰਗਟ ਹੋਈ ਕਿ ਅੱਜ ਧਰਮਰਾਜ ਦੇ ਇਸ ਫੈਸਲੇ ਨੂੰ ਨਾ ਮੰਨਿਆ ਜਾਵੇ, ਪਰ ਮੇਰਾ ਹੌਸਲਾ ਨਹੀਂ ਪਿਆ। ਮੈਂ ਤੁਹਾਡੇ ਹੁਕਮ ਨੂੰ ਮੰਨਦਿਆਂ ਹੋਇਆਂ ਉਸ ਮਾਤਾ ਨੂੰ ਪਾਣੀ ਵਿੱਚ ਡੋਬ ਦਿੱਤਾ ਤੇ ਉਹਦਾ ਫੱਟਾ ਇੱਕ ਕਿਨਾਰੇ ਵੱਲ ਨੂੰ ਕਰ ਦਿੱਤਾ। ਆਂਦਾ ਵੀ ਦੂਸਰੀ ਵਾਰ? ਆਂਦਾ ਜੀ, ਦੂਸਰੀ ਵਾਰੀ ਅਰਬ ਦਾ ਬਾਦਸ਼ਾਹ ਜਿਹੜਾ ਹੈ, ਉਹਨੂੰ ਤੁਸਾਂ ਆਖਿਆ ਵੀ ਇਹਨੂੰ ਸਰਾਂ ਦੇ ਵਿੱਚ ਉਦਘਾਟਨ ਕਰਨ ਨਹੀਂ ਜਾਣ ਦੇਣਾ। ਜਦੋਂ ਉਹ ਸਰਾਂ ਵੱਲ ਨੂੰ ਤੁਰਿਆ ਜਾ ਰਿਹਾ ਸੀ ਉਦਘਾਟਨ ਕਰਨ, ਜਿਹੜੀ ਸਵਰਗ ਵਰਗੀ ਬਣਾਈ ਸੀ, ਤੇ ਲੋਕ ਉਹਦਾ ਜੱਸ ਗਾ ਰਹੇ ਸੀ ਕਿ ਏਡਾ ਧਰਮੀ ਰਾਜਾ ਸੰਸਾਰ ਤੇ ਪੈਦਾ ਨਹੀਂ ਹੋਣਾ। ਹਰ ਕੱਖ ਵੀ ਉਹਦੀਆਂ ਸਿਫਤਾਂ ਕਰ ਰਿਹਾ ਸੀ। ਤੇ ਮੈਂ ਕਿਹਾ, ਐਸੇ ਮਹਾਨ ਵਿਅਕਤੀ ਨੂੰ ਮੌਤ ਦੇ ਘਾਟ ਨਾ ਉਤਾਰਿਆ ਜਾਵੇ। ਇੱਛਾ ਪ੍ਰਗਟ ਹੋਈ, ਲੇਕਿਨ ਕੀਤਾ ਉਹ ਜੋ ਤੁਹਾਂ ਮੈਨੂੰ ਹੁਕਮ ਦਿੱਤਾ। ਜਦੋਂ ਉਹ ਸਰਾਂ ਵਿੱਚ ਪੈਰ ਰੱਖਣ ਲੱਗਾ, ਜਿਸ ਰੇਹੜੀ ਥਾਣੀ ਤੁਸੀਂ ਜਾਣਾ ਸੀ, ਅਸੀਂ ਇਤਨਾ ਭਾਰ ਉਹਦੇ ਤੇ ਪਾਤਾ ਕਿ ਰੇਹੜੀ ਉਹਦੇ ਉੱਤੇ ਸੁੱਟ ਕੇ ਉਹਨੂੰ ਮਾਰ ਦਿੱਤਾ, ਉਹਨੂੰ ਪੈਰ ਨਹੀਂ ਧਰਨ ਦਿੱਤਾ ਸਰਾਂ 'ਚ। ਆਂਦਾ ਵੀ ਹੋਰ ਕੋਈ ਗੱਲ? ਆਂਦਾ ਜੀ ਨਹੀਂ, ਦੋ ਵਾਰੀ ਨੇ। ਆਂਦਾ ਫਿਰ ਰੱਬ ਦੇ ਹੁਕਮਾਂ ਨੂੰ ਨਹੀਂ ਤੁਸੀਂ ਜਾਣਦੇ।
ਜਿਸ ਬੱਚੇ ਨੂੰ ਕੋਈ ਦੁਨੀਆ ਦੀ ਸ਼ਖਸੀਅਤ ਪਾਲਣ ਵਾਲੀ ਨਹੀਂ ਸੀ, ਉਹਦਾ ਫੱਟਾ ਜਿਸ ਕਿਨਾਰੇ ਨਾਲ ਤੂੰ ਲਾਇਆ, ਉਹ ਅਰਬ ਦਾ ਬਾਦਸ਼ਾਹ ਮਰ ਚੁੱਕਾ ਸੀ ਤੇ ਉਹਨਾਂ ਦੀ ਆਪਸੀ ਲੜਾਈ ਹੋ ਗਈ, ਜੰਗ ਹੋ ਗਈ ਤੇ ਆਖਰ ਸਿਆਣੇ ਲੋਕਾਂ ਨੇ ਫੈਸਲਾ ਕੀਤਾ ਕਿ ਜਿਹੜਾ ਇਸ ਰਾਜ ਤੋਂ ਬਾਹਰ ਨੂੰ ਪਹਿਲਾਂ ਆਵੇਗਾ, ਉਹਨੂੰ ਰਾਜਾ ਬਣਾ ਦਿੱਤਾ ਜਾਵੇਗਾ। ਉਹ ਲਾਵਾਰਸ ਬੱਚੇ ਦਾ ਫੱਟਾ ਉੱਥੇ ਲਾਇਆ, ਜਿਹਨੂੰ ਕੋਈ ਪਾਲਣ ਵਾਲਾ ਨਹੀਂ ਸੀ, ਉਹਨੂੰ ਅਰਬ ਦਾ ਬਾਦਸ਼ਾਹ ਬਣਾ ਦਿੱਤਾ। ਤੇ ਜਦੋਂ ਉਸ ਲੜਕਾ ਜਵਾਨ ਹੋ ਕੇ ਤੇ ਸਰਾਂ ਦਾ ਉਦਘਾਟਨ ਕਰਕੇ ਆ ਰਿਹਾ ਸੀ, ਜਿਹਦੇ ਕੋਲ ਸਾਰੀਆਂ ਦੁਨੀਆ ਦੀਆਂ ਤਾਕਤਾਂ ਸੀ, ਡਾਕਟਰ ਹਕੀਮ ਸੀ, ਫੌਜਾਂ ਦੇ ਜਰਨੈਲ ਸੀ, ਸਾਰੀਆਂ ਸ਼ਕਤੀਆਂ ਸੀ, ਉਦੋਂ ਉਹਨੂੰ ਕੋਈ ਦੁਨੀਆ ਦੀ ਤਾਕਤ ਬਚਾ ਨਹੀਂ ਸਕੀ। ਤੇ ਜਦੋਂ ਕੋਈ ਉਹਦਾ ਕੋਈ ਵਾਲੀ ਵਾਰਸ ਪਾਲਣ ਵਾਲਾ ਨਹੀਂ ਸੀ, ਉਹਨੂੰ ਕੋਈ ਮਾਰ ਨਹੀਂ ਸਕਿਆ। ਇਹ ਰੱਬ ਦੇ ਰੰਗ ਨੇ, ਕੋਈ ਦਵਾ ਦਾਰੂ ਨਹੀਂ ਲੱਗਦਾ ਜਦੋਂ ਇਹੋ ਜਿਹਾ ਹੁਕਮ ਆ ਜਾਂਦਾ। ਪਰ ਐਡਾ ਵੱਡਾ ਗੈਬ ਜਿਹੜਾ ਵਾ, ਉਹ ਪਰਮਾਤਮਾ ਪੂਰਾ ਕਰਦਾ। ਤੇ ਜਿਹੜੇ ਤੁਸੀਂ ਸਾਰੇ ਸਮਾਜ ਦੇ ਲੋਕ, ਰਿਸ਼ਤੇਦਾਰ, ਭੈਣ ਭਾਈ, ਮਿੱਤਰ ਬੈਠੇ ਹੋ, ਜਦੋਂ ਤੁਸੀਂ ਇੱਕ ਇੱਕ ਕਰਕੇ ਪਰਿਵਾਰ ਦੇ ਨਾਲ ਅਫਸੋਸ ਕਰਦੇ ਹੋ ਤੇ ਪਰਿਵਾਰ ਦਾ ਦੁੱਖ ਜਿਹੜਾ ਵਾ ਉਹ ਘਟਦਾ ਤੇ ਹੌਲੀ ਹੌਲੀ ਹੌਸਲਾ ਬਣ ਜਾਂਦਾ ਕਿ ਇਸ ਰਾਹ ਦੇ ਉੱਤੇ ਕੋਈ ਵੀ ਪੰਧੀ ਸੰਸਾਰ ਤੇ ਵਾਪਸ ਨਹੀਂ ਆਇਆ। ਅਸੀਂ ਸਾਰੇ ਪੰਧੀ ਹਾਂ। ਸਰਦਾਰ ਰੂਪ ਸਿੰਘ ਜਿਨ੍ਹਾਂ ਨੂੰ ਬੇਵਕਤ ਤੇ ਸਦਮਾ ਲੱਗਾ ਵਾ, ਉਹਦੇ ਸ਼ਰੀਕ ਬਣਨ ਵਾਸਤੇ ਆਏ ਆ। ਥੋੜਾ ਚਿਰ ਪਹਿਲਾਂ ਸਾਡਾ ਬਹੁਤ ਪਿਆਰਾ ਮਿੱਤਰ, ਪੰਥ ਦਾ ਸਰਮਾਇਆ, ਇਸ ਪਰਿਵਾਰ ਦਾ ਆਗੂ, ਬੜਾ ਨੇਕ ਇਨਸਾਨ ਸਰਦਾਰ ਰਤਨ ਸਿੰਘ ਜੀ, ਉਹ ਸਾਡੇ ਤੋਂ ਵਿਛੜ ਗਏ ਸੀ। ਅੱਜ ਉਹਨਾਂ ਦੇ ਪਰਿਵਾਰ ਦਾ ਇੱਕ ਹੀਰਾ ਹੋਰ ਸਾਡੇ ਤੋਂ ਵਿਛੜ ਗਿਆ। ਅਕਾਲ ਪੁਰਖ ਪਰਮੇਸ਼ਰ ਨਿਰੰਕਾਰ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨਾ ਕੁਝ ਕਹਿੰਦਾ ਹੋਇਆ, ਸ਼ਰਧਾ ਭੇਟ ਕਰਦਾ ਹੋਇਆ ਫਤਿਹ ਅਰਜ਼ ਕਰਨਾ ਵਾਂ। ਸਾਰੀ ਸਾਧ ਸੰਗਤ ਜੀ ਪ੍ਰਸ਼ਾਦਾ ਛਕ ਕੇ ਜਾਣ ਔਰ ਦਰਜਾ ਬਦਰਜਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਵਾਂ ਕਿ ਤੁਸੀਂ ਦੁੱਖ ਦੇ ਸ਼ਰੀਕ ਬਣੇ ਹੋ। ਇੰਨਾ ਕੁਝ ਕਹਿੰਦਾ ਫਤਿਹ ਅਰਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।